ਕੋਲੇ ਨਾ ਇੱਥੇ ਕਈ ਕੇਸ ਆ ਗਏ ਇੱਥੇ ਆਹ ਨੂੰ ਵੀ ਕੁੜੀਆਂ ਡੱਬੇ ਲਿਆਉਂਦੀਆਂ ਗਾਹਾਂ ਚੱਕ ਕੇ, ਉਹੀ ਕੁੜੀਆਂ ਫੇਰ ਲਿਆਉਂਦੀਆਂ।
ਕੀ
ਇਹ ਕੇਸ ਸਾਡੇ ਕੋਲ ਆ ਗਏ ਬਾਲੇ।
ਨਹੀਂ, ਮੈਂ ਕੁੜੀਆਂ ਨੂੰ ਇਹ ਕੰਮ ਸਿਖਾਇਆ ਹੋਇਆ ਤੁਸੀਂ।
ਪਰਮਾਤਮਾ ਜੋ ਕਰ ਚੰਗੇ ਵਾਸਤੇ ਕਰਦਾ ਵਾ, ਕੋਈ ਚੰਗਾ ਹੀ ਸੀ ਕਿਉਂਕਿ
ਕੈਲਰੀ ਬਸ ਬੈਲੈਂਸ ਰੱਖਦਾ ਪੂਰੀ, ਕੈਲਰੀ ਵੱਧ ਨਹੀਂ ਹੋਣ ਦਿੰਦਾ ਜਮੀ।
ਜੇ ਬਿਸਕੁਟ ਖਾਣੇ ਫਿਰ ਪੰਜਵਾਂ ਨਹੀਂ ਖਾਣਾ।
ਹਾਂ ਅੰਮਾ।
ਜੇ ਬਿਸਕੁਟ ਖਾਣੇ ਆ ਫਿਰ ਚਾਰ ਬਿਸਕੁਟ ਖਾਣੇ ਆ ਦੁਪਹਿਰੇ, ਮਿਰਚ ਖਾਂਦਾ ਨਾਲ।
ਨਾ ਮਿਰਚ ਖਾਧੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਅਸੀਂ ਰੱਖੜੀ ਬੰਨ੍ਹਣ ਵਾਸਤੇ ਚੱਲਿਆਂਗੇ ਨੂਰਪੁਰ ਨੂੰ, ਤੇ ਸਾਰੇ ਜਾਣੇ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਇੱਥੇ ਇੱਕ ਸਾਡੇ ਕੁਲੀਗ ਰਿਟਾਇਰ ਹੋਏ ਨੇ, ਨਾਲ ਆਫਿਸ ਸੀਗੇ ਉਹ, ਉਹਨਾਂ ਦੀ ਰਿਟਾਇਰਮੈਂਟ ਪਾਰਟੀ ਤੇ ਆਏ ਆਂਗੇ। ਇੱਥੇ ਉਹਨਾਂ ਨੂੰ ਗਿਫਟ ਵਗੈਰਾ ਦੇਵਾਂਗੇ, ਮਿਲਾਂਗੇ, ਉਹਨਾਂ ਦੀ ਫੈਮਿਲੀ ਨੂੰ ਮਿਲਾਂਗੇ, ਉਸ ਤੋਂ ਬਾਅਦ ਅਸੀਂ ਜਾਵਾਂਗੇ। ਮਿਊਜ਼ਿਕ ਬਹੁਤ ਲਾਊਡਲੀ ਲੱਗਿਆ ਹੋਇਆ, ਅਸੀਂ ਪਹੁੰਚ ਗਏ ਸੀਗੇ, ਇਹਦੇ ਕਰਕੇ ਸ਼ਾਇਦ ਆਵਾਜ਼ ਨਾ ਆਵੇ, ਸਿਰਫ ਬੈਕਗ੍ਰਾਉਂਡ ਤੇ ਮਿਊਜ਼ਿਕ ਲਾ ਕੇ ਹੀ ਵੀਡੀਓ ਬਣਾਵਾਂਗੇ ਅਸੀਂ।
ਹਾਂਜੀ।
ਕੰਨ ਗੱਡੀ। Sat Sri ਅਕਾਲ ਜੀ ਸਾਰਿਆਂ ਨੂੰ ਜੀ।
ਹਰਦੀਪ ਅੰਕਲ ਰੋਟੀ ਖਾਂਦੇ ਨੇ।
ਅੱਜ ਅਸੀਂ ਆਏ ਹੋਏ ਹਾਂ ਜੀ ਵਰਕਰ ਕਲੱਬ ਦੇ ਵਿੱਚ ਪਾਰਟੀ, ਸਾਡੇ ਕੇਵਲ ਕ੍ਰਿਸ਼ਨ ਜੀ ਦੀ ਪਾਰਟੀ ਆ, ਉਹਦੀ ਰਿਟਾਇਰਮੈਂਟ ਦੀ ਪਾਰਟੀ ਤੇ ਆਏ ਹੋਏ ਆ ਜੀ। ਤੇ ਸਾਰਾ ਸਟਾਫ ਬੈਠਾ ਸਾਡਾ, ਇਹ ਸਾਡਾ ਕਮਲਜੀਤ ਭਾਈ ਦਾ ਬੇਟਾ ਵੀਡੀਓ ਬਣਾ ਰਿਹਾ ਸਾਡੀ।
ਜੀ ਹਾਲੇ ਤਾਂ ਰਾਹ 'ਚ ਹੀ ਫਸ ਗਏ ਅਸੀਂ ਜੀ, ਗੱਡੀ ਦਾ ਕਲੱਚ ਹੋ ਗਿਆ ਖਰਾਬ ਸਾਡੀ ਦਾ, ਤੇ ਸਮਾਨ ਸਮੂਨ ਮੇਰੇ ਕੋਲ ਹੀ ਆ। ਬਲਜਿੰਦਰ ਹੁਣੀ ਇੱਕ ਬੈਗ ਲੈ ਗਿਆ, ਉਹਨਾਂ ਨੂੰ ਬੱਸ ਚੜਾਤਾ ਸੀ ਮਹਿਤਪੁਰ ਆਉਂਦਾ ਇੱਥੇ ਨਕੋਦਰ ਤੋਂ ਥੋੜ੍ਹਾ ਜਿਹਾ ਅੱਗੇ ਜਗਰਾਉਂ ਵਾਲੀ ਸਾਈਡ ਨੂੰ ਜਾਂਦੇ ਜਦੋਂ ਆਪਾਂ 10 ਕਿਲੋਮੀਟਰ ਅੱਗੇ, ਤੇ ਉੱਥੇ ਗੱਡੀ ਖਰਾਬ ਹੋ ਗਈ। ਹੁਣ ਨਕੋਦਰ ਤੋਂ ਨਾ ਗੱਡੀ ਲੈ ਕੇ ਜਾਣਗੇ ਉਹ, ਇੱਥੋਂ ਗੱਡੀ ਲੈ ਕੇ ਜਾਣਗੇ, ਇਹਦਾ ਕਲੱਚ ਦਾ ਕੰਮ ਕਰਨਗੇ। ਕਲੱਚ ਦੇ ਪ੍ਰੋਬਲਮ ਹੋ ਗਈ, ਕਲੱਚ ਦਾ ਹੋ ਗਿਆ ਬੈਰਿੰਗ ਲੀਕ। ਉਹ ਬੈਰਿੰਗ ਲੀਕ ਹੋਣ ਕਰਕੇ ਗੱਡੀ ਹੁਣ ਕਲੱਚ ਜਮਾਂ ਹੀ ਫ੍ਰੀ ਹੋਇਆ ਪਿਆ, ਥੱਲੇ ਹੀ ਬੈਠ ਗਿਆ, ਬਿਲਕੁਲ ਹੀ ਉੱਠਦਾ ਵੀ ਹੈ ਨਹੀਂ, ਪੰਪ ਵੀ ਨਹੀਂ ਬਣਦਾ। ਤੇਲ ਪਾ ਕੇ ਦੇਖਿਆ ਸੀਗਾ ਇਹ 'ਚ। ਤੇ ਹੁਣ ਦੇਖਦੇ ਹਾਂ ਬਾਈ ਹੁਣੀ ਆਉਣਗੇ, ਗੱਡੀ ਲੈ ਕੇ ਜਾਣਗੇ, ਫਿਰ ਮੈਂ ਇੱਥੋਂ ਬੱਸ ਚੜ੍ਹ ਜਾਊਂਗਾ, ਫਿਰ ਪਹੁੰਚ ਕੇ ਦੇਖਦੇ ਹਾਂ ਕੀ ਬਣਦਾ। ਹਾਂਜੀ, ਬੱਸ 'ਚ ਬੈਠ ਗਿਆ ਸੀਗਾ ਜੀ ਮੈਂ, ਤੇ ਉਹ ਰਾਏਕੋਟ ਪਹੁੰਚਣ ਵਾਲੇ ਆ, ਬਾਕੀ ਜਾ ਕੇ ਦੇਖਦੇ ਆਂਗੇ ਅੱਗੇ। ਜਗਰਾਉਂ ਪਹੁੰਚਣ ਵਾਲੇ ਪਹਿਲਾਂ ਮੈਂ। ਹਾਂਜੀ, ਜਗਰਾਉਂ ਪਹੁੰਚ ਗਿਆ ਸੀਗਾ ਜੀ ਮੈਂ, ਤੇ ਇੱਥੇ ਅੱਗੇ ਮੈਨੂੰ ਬੰਦੇ ਲੈਣ ਆਓ। ਹਾਂਜੀ, ਘਰੇ ਪਹੁੰਚ ਗਿਆ ਸੀਗਾ ਮੈਂ, ਤੇ ਇਹ ਪਹਿਲਾਂ ਪਹੁੰਚ ਗਏ ਮੇਰੇ ਤੋਂ 15 ਕੁ ਮਿੰਟ,
ਜੀ 6:30 ਪਹੁੰਚੇ ਆ।
ਮੈਂ 6:45 ਪਹੁੰਚ ਗਿਆ, ਦੇਖ ਲਓ। ਹੈਂ,
ਉਹ ਸਰ ਮਗਰੋਂ ਤੁਰੇ ਸੀ ਕਿ ਨਹੀਂ, ਅਸੀਂ 6:15 ਪਹੁੰਚੇ ਆ ਨਾ, ਅਸੀਂ 6:15 ਪਹੁੰਚੇ ਆ।
ਉਹਨੂੰ ਗੱਡੀ ਸੁਭਾ ਆਇਆ।
ਫਿਰ ਵੀ ਅੱਧਾ ਘੰਟੇ ਬਾਅਦ ਹੀ ਆਇਆ ਮੈਂ, ਤੇ ਬੱਸਾਂ 'ਚ ਧੱਕੇ ਧੁੱਕੇ ਖਾਂਦਾ ਆ ਗਿਆ।
ਜਲੰਧਰ ਬੈਠੇ ਰਹੇ ਅਸੀਂ।
ਅਸੀਂ ਜਹਾਜ਼ ਤੇ ਆਏ ਆ।
ਹੋਰ
ਨਹੀਂ, ਜਲੰਧਰ ਬੈਠੇ ਰਹੇ ਉੱਥੇ।
ਦੇਖ ਲਓ, ਬੱਸਾਂ 'ਚ ਧੱਕੇ ਖਾਂਦੇ ਫਿਰਦੇ ਆ
ਰਾਏ
ਹਾਂ
ਪ੍ਰਾਹੁਣੇ, ਕੀ ਜ਼ਿੰਦਗੀ ਆ ਪ੍ਰਾਹੁਣਿਆਂ ਦੀ।
ਜਗਰਾਵਾਂ ਬੈਠੇ ਰਹੇ ਖਾਤਰ ਬੱਸ ਨਹੀਂ ਤੁਰੀ।
ਹਾਂ,
ਪ੍ਰਾਹੁਣਿਆਂ ਦੀ ਕੋਈ ਜ਼ਿੰਦਗੀ ਨਹੀਂ ਹੈ ਨਾ, ਧੱਕੇ ਖਾਂਦੇ ਫਿਰਦੇ ਆ ਬੱਸਾਂ 'ਚ।
ਰੁਪਿੰਦਰ ਲੈ ਲਾ ਦਵਾਈ।
ਕਾਹਤੇ ਆਏਗਾ ਹਾਂ ਤੁਰ ਕੇ?
ਪਤਾ ਹੀ ਨਹੀਂ ਕਾਹਦੇ ਕਹਾ ਦੱਸਿਆ।
ਮੈਂ ਮੋਲਕ ਨੂੰ ਫੋਨ ਮਾਰਿਆ, ਮੈਂ ਕਿਹਾ ਮੋਲਕ ਵੀ ਤੂੰ ਗੱਡੀ ਦਾ ਕੰਮ, ਉਹਨੇ ਵੀ ਕੰਮ ਕਰਾਇਆ ਸੀ ਪਿੱਛੇ, ਕੀ ਪ੍ਰੋਬਲਮ ਆਈ ਸੀ? ਕਹਿੰਦਾ ਵੀਰੇ ਮੇਰਾ ਕਲੱਚ ਦਾ ਪ੍ਰੋਬਲਮ ਆ ਗਈ ਸੀ, ਕਲੱਚ ਕੰਮ ਕਰਨ ਹਟ ਗਈ। ਮੈਂ ਕਿਹਾ ਮੈਨੂੰ ਵੀ ਸੇਮ ਪ੍ਰੋਬਲਮ ਆਈ ਆ। ਕਹਿੰਦਾ ਉਹਨਾਂ ਨੂੰ ਏਜੰਸੀ 'ਚ ਦਿਖਾਇਓ ਕਿਤੇ ਵੀ। ਤੇ ਮੈਂ ਕਿਹਾ ਠੀਕ ਆ। ਕਹਿੰਦਾ ਤੈਨੂੰ, ਕਹਿੰਦਾ ਮੈਂ ਵੀ ਕਹਿੰਦਾ ਅੱਜ ਚੰਡੀਗੜ੍ਹ ਗਿਆ ਹੋਇਆ ਕਹਿੰਦਾ, ਤੇ ਕਹਿੰਦਾ ਪਰ ਮੈਂ ਬੰਦਾ ਭੇਜ ਦੇਣਾ। ਫਿਰ ਉਹਨੇ ਬੰਦਾ ਭੇਜਤਾ, ਗੱਡੀ ਲੈ ਕੇ ਆ ਗਿਆ ਉਹ। ਪਰ ਮੈਂ ਜਗਰਾਉਂ ਆ ਗਿਆ ਸੀਗਾ। ਮੈਂ ਕਿਹਾ ਮੈਂ ਜਗਰਾਉਂ ਭੇਜ, ਕਹਿੰਦਾ ਮੈਂ ਇੱਥੇ ਭੇਜ ਦੇਣਾ। ਮੈਂ ਕਿਹਾ ਇੱਥੇ ਨਹੀਂ, ਤੂੰ ਜਗਰਾਉਂ ਭੇਜ ਦੇ, ਮੈਂ ਜਗਰਾਉਂ ਪਹੁੰਚ ਜਾਣਾ ਬੱਸ ਚੜ੍ਹ ਕੇ। ਜਦ ਨੂੰ ਉਹ ਆ ਗਿਆ ਬੰਦਾ, ਉੱਥੋਂ ਮੈਂ ਫੋਨ ਕਰਤਾ ਵੀ ਜਗਰਾਉਂ ਆ ਗਿਆ। ਲੱਗਿਆ ਜਗਰਾਉਂ ਤੋਂ ਬੰਦੇ ਲੈ ਆਏ, ਮੈਂ ਮੈਨੂੰ ਛੱਡ ਕੇ ਪਿੰਡ ਆਉਣ ਬਾਅਦ ਮੁੜ ਗਿਆ।
ਕਿਹਨੇ ਗੱਡੀ ਭੇਜੀ?
ਚਾਹ ਪਾਣੀ ਨੂੰ ਕਿਹਾ ਮੈਂ ਬਥੇਰਾ, ਉਹਨਾਂ ਨੂੰ ਮੰਨੇ ਨਹੀਂ।
ਮੁਲਕ ਨੇ
ਅੱਛਾ।
ਚਾਹ ਚੂਹ ਨੂੰ ਕਿਹਾ ਸੀ ਮੈਂ, ਮੰਨੇ ਨਹੀਂ। ਫਿਰ ਉਹ ਮੈਂ ਕਿਹਾ ਚਲੋ ਭਾਈ ਮਰਜ਼ੀ ਆ ਤੁਹਾਡੀ। ਤਾਂ ਹੀ ਟਾਈਮ ਨਾਲ ਆ ਗਿਆ, ਨਹੀਂ ਤਾਂ ਬਹੁਤ ਟਾਈਮ ਲੱਗਣਾ ਸੀ।
ਬਸੀਆਂ ਉੱਤਰ ਗਿਆ ਫਿਰ।
ਜਗਰਾਉਂ ਤੋਂ ਮੁੰਡਾ ਫਾ ਛੱਡ ਗਿਆ ਕੋਈ ਬੱਸੀਆਂ ਦਾ। ਮੁਲਕ ਨੇ ਭੇਜਤਾ ਕਿਸੇ ਨੂੰ, ਜਗਰਾਵੀਂ ਭੇਜਤਾ, ਜਗਰਾਵਾਂ ਤੋਂ ਛੱਡ ਗਿਆ ਉਹ। ਅਸੀਂ ਪਹੁੰਚ ਗਏ, ਅਸੀਂ ਖੱਜਲ ਖਵਾਰ ਹੁੰਦੇ ਹੁੰਦੇ ਪਰਮਾਤਮਾ ਨੇ ਸਾਡਾ ਸਾਥ ਨਹੀਂ ਦਿੱਤਾ ਅੱਜ। ਪਰਮਾਤਮਾ ਜੋ ਕਰ ਚੰਗੇ ਵਾਸਤੇ ਕਰਦਾ ਵਾ, ਕੋਈ ਚੰਗਾ ਹੀ ਸੀ, ਕਿਉਂਕਿ ਪਰਮਾਤਮਾ ਨੇ ਸਾਡੀ ਗੱਡੀ ਜਿੱਥੇ ਆ ਕੇ ਰੋਕੀ ਆ ਉੱਥੇ ਸ਼ਹਿਰ ਸੀ, ਇਦੋਂ ਚੰਗਾ ਹੋਰ ਕੁਝ ਨਹੀਂ ਹੋ ਸਕਦਾ। ਅਸੀਂ ਤਾਂ ਇਹੀ ਧੰਨਵਾਦ ਕਰਦੇ ਆ। ਜੇ ਆਸੇ ਪਾਸੇ ਰੁਕ ਜਾਂਦੀ ਸੁੰਨਸਾਨ ਜਗ੍ਹਾ ਤਾਂ, ਕਿਉਂਕਿ ਸੁੰਨਸਾਨ ਜਗ੍ਹਾ ਬਹੁਤ ਆਉਂਦੀ ਹੈ ਨਾ, ਫਿਰ ਕੀ ਕਰਦੇ। ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਸਾਡਾ ਸਾਥ ਦਿੱਤਾ ਪਰਮਾਤਮਾ ਨੇ। ਸਾਡੀ ਗੱਡੀ ਮਹਿਤਪੁਰ ਬਾਜ਼ਾਰ 'ਚ ਆ ਕੇ ਖੜ ਗਈ, ਉਹਦਾ ਕਲੱਚ ਵਗੈਰਾ ਖਣੀ ਕੁਛ ਖਰਾਬੀ ਆ ਗਈ। ਫਿਰ ਅਸੀਂ ਬੱਸ ਚੜ੍ਹ ਕੇ ਆਏ। ਪਹਿਲਾਂ ਮੈਂ, ਗੁਰਮੇਹਰ, ਮਹਾਵੀਰ, ਮੰਮੀ ਚ ਬੱਸ ਚੜ੍ਹ ਕੇ ਆ ਗਏ ਅਸੀਂ, ਫਿਰ ਉਹਦੇ ਬਾਅਦ ਚ ਇਹ ਆਏ।
ਠੀਕ ਆ, ਅੱਜ ਪਰ ਉਹਦੇ ਕਰਕੇ ਰਹਿ ਗਿਆ, ਪੈ ਗਿਆ।
ਇਹ ਗੱਡੀ ਗੁੱਡੀ ਉੱਥੇ ਕਰਕੇ ਆਏ, ਮਤਲਬ ਦੇ ਕੇ ਆਏ, ਮਤਲਬ ਉਹਨਾਂ ਨੂੰ ਠੀਕ ਕਰਨੀ। ਗੱਡੀ ਸੋਮਵਾਰ ਨੂੰ ਮਿਲੂਗੀ। ਤੇ ਮੰਮੀ ਨੂੰ ਅਸੀਂ ਤਾਂ ਨੀ ਇਕੱਲੇ ਛੱਡਦੇ ਹੈਗੇ ਉੱਥੇ ਕਪੂਰਥਲੇ, ਇਕੱਲੇ ਤਾਂ ਛੱਡ ਦਈਏ, ਕਿਉਂਕਿ ਫਿਰ ਉੱਥੇ ਆਏ ਵੀ ਇਕੱਲੇ ਹੁੰਦੇ ਨੇ, ਉਮਰ ਦੇ ਹਿਸਾਬ ਨਾਲ 80 ਸਾਲ ਦੇ ਹੋ ਗਏ, ਵੀ ਪਿੱਛੋਂ ਕੋਈ ਗੱਲਬਾਤ ਹੋ ਜੇ ਨਾ ਫਿਰ ਵੀ ਟੈਨਸ਼ਨ ਹੁੰਦੀ ਆ। ਜੇ ਅਸੀਂ ਆਪ ਹੀ ਛੱਡ ਕੇ ਸਾਨੂੰ ਟੈਨਸ਼ਨ ਰਹਿੰਦੀ ਹੈ ਪਿੱਛੇ, ਤਾਂ ਕਰਕੇ ਅਸੀਂ ਨਹੀਂ ਛੱਡ ਕੇ ਆਏ, ਨਾਲ ਹੀ ਲੈ ਆਏ। ਤੇ ਹੁਣ ਨਾ ਭਾਬੀ ਬਿਮਾਰ ਆ, ਉਹਦੀ ਜਾੜ ਕੱਢੀ ਹੋਈ ਆ, ਤੁਹਾਨੂੰ ਪਤਾ ਹੀ ਆ, ਹਫਤਾ ਹੋ ਗਿਆ, ਟਾਂਕੇ ਲੱਗੇ ਹੋਏ ਆ ਜੜ ਕਢਾ ਕੇ। ਉਹ ਨਾ ਪਤਾ ਨਹੀਂ ਕੀ ਗੱਲ ਵਾ, ਜਿਵੇਂ ਉਦੋਂ ਦੀ ਵੱਧ ਤੋਂ ਵੱਧ ਬਿਮਾਰੀ ਹੋਈ ਜਾਂਦੀ ਹੈ, ਠੀਕ ਨਹੀਂ ਹੋ ਰਹੀ, ਦਰਦ ਹੁੰਦਾ, ਸੁੱਜ ਜਾਂਦੀ ਆ। ਡਾਕਟਰ ਕਹਿੰਦਾ ਵੀ ਇਹ ਕਈਆਂ ਨੂੰ ਪ੍ਰੋਬਲਮ ਹੋ ਜਾਂਦੀ ਹੈ, ਵੀ ਰੈਸਟ ਕਰੋ, ਤੁਰੋ ਨਾ, ਬੋਲੋ ਨਾ। ਹਜੇ ਵੀ ਡਾਕਟਰ ਨੇ ਆਈ ਕਿਹਾ ਵਾ, ਕਹਿੰਦਾ ਟਾਂਕੇ ਵੀ ਤਾਂ ਕੱਟਾਂਗੇ ਜੇ ਸੋਜ ਨਾ ਆਈ ਹੋਈ, ਤਾਂ ਕਰਕੇ ਉਹ ਰੈਸਟ ਕਰ ਰਹੀ ਹੈ। ਮੈਂ ਆ ਕੇ ਸਬਜ਼ੀ ਕੱਟ ਲਈ ਸੀ ਗੋਭੀ ਦੀ, ਪਨੀਰ ਪਿਆ ਵਾ ਪਰ ਮੈਂ ਬਣਾਇਆ ਨਹੀਂ ਹੈਗਾ, ਮੈਂ ਕਿਹਾ ਕੱਲ੍ਹ ਨੂੰ ਬਣਾ ਲਾਂਗੇ। ਤੇ ਹੁਣ ਗੋਭੀ ਦੀ ਸਬਜ਼ੀ ਕੱਟ ਲਈ ਸੀਗੀ, ਆਟਾ ਗੁੰਨਤਾ ਸੀ, ਰੋਟੀ ਮੰਮੀ ਬਣਾ ਦੂਗੀ, ਮੈਂ ਸਬਜ਼ੀ ਬਣਾ ਦੂੰਗੀ, ਕੋਮਲ ਨੇ ਰਾਇਤਾ ਬਣਾ ਕੇ ਸਲਾਦ ਕੱਟ ਦੇਣਾ। ਭਾਂਡੇ ਭੁੰਡੇ ਮਾਂਜੀ ਜਾਂਦੀ ਹੈ ਵਿਚਾਰੀ, ਇਹ ਵੀ ਸਾਰਾ ਕੁਝ ਕਰੀ ਜਾਂਦੀ ਹੈ। ਕਰੂੰਗੀ। ਮੈਂ ਸਬਜ਼ੀ ਬਣਾ ਰਹੀ ਆ ਇੱਧਰ, ਮੈਂ ਗੋਭੀ ਨੂੰ ਉਬਾਲ ਰਹੀ ਆ ਨਮਕ ਪਾ ਕੇ, ਕਿਉਂਕਿ ਜਿਹੜੀ ਰੇਹ ਸਪਰੇਅ ਉਹ ਨਿਕਲ ਜੂਗੀ। ਤੜਕਾ ਵਗੈਰਾ ਮੈਂ ਕੱਟ ਲਿਆ, ਤੇਲ ਮੇਰਾ ਗਰਮ ਹੋ ਰਿਹਾ। ਕੋਮਲ ਨੇ ਮੇਰੀ ਗੈਸ ਕੱਟ ਕਰਤਾ। ਕੋਮਲ ਰਾਇਤਾ ਬਣਾ ਲੈ ਫਟਾਫਟ, ਵਿਹਲੇ ਹੋਈਏ ਟਾਈਮ ਨਾਲ।
ਹਾਂਜੀ।
ਅੱਜ ਕੰਮ ਆਪਾਂ ਨੂੰ ਕਰਨਾ ਪੈਣਾ ਭੂਆ ਭਤੀਜੀ ਨੂੰ। 2 ਮਿੰਟ ਖੜ ਜਾ।
ਬਹੁਤ ਟਾਈਮ ਲੱਗਦਾ ਰੋਟੀ ਨੂੰ,
ਬਹੁਤ ਟਾਈਮ ਲੱਗ ਗਿਆ।
ਜਾੜ ਹਲੇ ਠੀਕ ਨਹੀਂ ਰੁਪਿੰਦਰ ਦੀ।
ਦੁੱਧ ਜਿਹੜਾ ਆਪਾਂ ਲਿਆਏ ਸੀਗੇ,
ਗਰਮੀ 'ਚ ਬੱਸ ਹੀ ਪਈ ਆ ਨਾ, ਗਰਮੀ ਬਹੁਤ ਆ।
ਦੁੱਧ ਜਿਹੜਾ ਆਪਾਂ ਲਿਆਏ ਸੀਗੇ ਤੇ ਗੱਡੀ 'ਚ ਉਹਦੇ ਬਚ ਜਾਣਾ ਸੀਗਾ, 2 ਘੰਟੇ ਲੱਗਣੇ ਸੀ ਬੱਸ 'ਚ, ਸਾਰਾ ਦਿਨ ਲੱਗ ਗਿਆ, ਦੁੱਧ ਖਰਾਬ ਹੋ ਗਿਆ। ਹੁਣ ਪਨੀਰ ਬਣਾ ਰਹੇ ਆ ਉਹਦਾ।
ਨਹੀਂ ਬਰਫ ਬਰਫ ਪਾਈ ਸੀ, ਕੰਮ ਆਈ ਨਹੀਂ ਫਿਰ।
ਇਹਨੂੰ ਤਾਂ ਗਰਮੀ 'ਚ ਬੱਸ 'ਚ ਕਿੰਨਾ ਟਾਈਮ ਰਹਿੰਦਾ ਉਹ।
ਸਹੀ ਗੱਲ ਆ।
ਕੱਲ ਨੂੰ ਸਾਡੇ ਆਉਣਗੇ
ਪ੍ਰਾਹੁਣੇ
ਜਿਹੜਾ ਯੁਵਰਾਜ ਆ ਮੇਰਾ ਭਤੀਜਾ, ਉਹ ਜਿਹੜਾ ਦੋਸਤ ਵਾ ਤੇ ਮੰਮੀ ਪਾਪਾ ਆਉਣਗੇ ਕੱਲ ਨੂੰ। ਉਹਨਾਂ ਨੇ ਮੇਰੇ ਕੋਲ ਜਾਣਾ ਸੀ ਕਪੂਰਥਲੇ, ਸੰਧਾਰੇ ਕਰਕੇ ਜਾਣਾ ਸੀ, ਸੌਣ ਕਰਕੇ ਮਤਲਬ। ਤੇ ਉਹ ਕਹਿੰਦੇ ਦੱਸਾਂਗੇ, ਭਰਾ ਭਾਬੀ ਆ ਮੇਰੇ ਵੱਡੇ, ਉਹ ਕਹਿੰਦੇ ਦੱਸਾਂਗੇ, ਉਹ ਦੱਸਿਆ ਸਾਨੂੰ ਉਹਨਾਂ ਨੇ ਹੈ ਨਹੀਂਗਾ।
ਤੇਰੇ ਭਰਾ ਭਾਬੀ ਆ।
ਜਦੋਂ ਅਸੀਂ ਰਾਹ 'ਚ ਆ ਗਏ ਉਦੋਂ ਉਹਨਾਂ ਦਾ ਫੋਨ ਆਇਆ ਵੀ ਅਸੀਂ ਆਵਾਂਗੇ, ਤੇ ਜਦੋਂ ਅਸੀਂ ਪਹੁੰਚ ਗਏ ਸੀਗੇ ਤੇ ਹੁਣ ਕਹਿੰਦੇ ਇੱਥੇ ਹੀ ਆਵਾਂਗੇ ਅਸੀਂ ਮਿਲਣ, ਕੱਲ ਨੂੰ ਸਾਨੂੰ ਉਹ ਮਿਲਣ ਆਉਣਗੇ। ਦੇਖੋ ਜੀ ਜਿਹੜਾ ਪਿਆਰ ਹੁੰਦਾ ਇਹ ਪਤਾ ਨਹੀਂ ਕਦੋਂ ਕਿੱਥੇ ਕਿਹਦੇ ਨਾਲ ਪੈ ਜਾਣਾ। ਦੇਖੋ ਮੇਰੇ ਭਤੀਜੇ ਦੇ ਦੋਸਤ ਦੇ ਮੰਮੀ ਪਾਪਾ ਉਹ ਸਾਡੇ ਨਾਲ ਵੀ ਮਿਲਵਰਤਨ ਹੈਗਾ ਹੁਣ ਉਹਦਾ ਪੂਰਾ ਵਧੀਆ ਏ, ਜਿਵੇਂ ਕਿ ਮੈਂ ਉਹਨਾਂ ਦੀ ਕੁੜੀ ਆ, ਉਹ ਮੇਰੇ ਭਰਾ ਭਰਜਾਈ ਆ, ਇਸ ਤਰ੍ਹਾਂ ਮੇਰੇ ਨਾਲ ਵਰਤਦੇ ਆ। ਉਹ ਪਹਿਲਾਂ ਵੀ ਮੇਰੇ ਕੋਲ ਗਏ ਸੀਗੇ, ਹੁਣ ਵੀ ਉਹਨਾਂ ਨੇ ਆਉਣਾ ਸੀਗਾ ਵਿਚਾਰਿਆਂ ਨੇ, ਪਰ ਹੁਣ ਜੇ ਪਹਿਲਾਂ ਫੋਨ ਕਰ ਦਿੰਦੇ ਸਵੇਰੇ ਤਾਂ ਗੱਲ ਬਣ ਜਾਂਦੀ ਹੈ ਨਾ। ਮੈਨੂੰ ਬਹੁਤ ਹੈ ਜਿਹੜਾ ਯੁਵਰਾਜ ਦਾ ਦੋਸਤ ਵਾ ਉਹ ਸਾਰੀ ਚੀਜ਼ਾਂ ਪਾਈ ਜਾਂਦਾ, ਜਿਵੇਂ ਘਰ ਦੇ ਚੌਲ ਕਹਿੰਦਾ ਵੀ ਭੂਆ ਨੂੰ ਦੇ ਕੇ ਆਉਣੇ ਆ, ਮੂੰਗੀ ਵੀ ਇੱਕ ਘਰ ਦੇ ਕਾਲੇ ਛੋਲੇ ਸੀਗੇ ਉਹ ਵੀ ਪਾ ਲਏ, ਕਹਿੰਦਾ ਵੀ ਭੂਆ ਨੂੰ ਦੇ ਕੇ ਆਉਣੇ ਆ।
ਸੁਖਮਨ ਚੀਜ਼ਾਂ ਪਾਈ ਜਾਂਦਾ ਸਾਰੀਆਂ।
ਬਾਕੀ ਸਾਰੇ ਅਚਾਰ ਉਹ ਵੀ ਕਹਿੰਦਾ ਵੀ ਭੂਆ ਨੂੰ ਦੇ ਕੇ ਆਉਣੇ ਆ, ਸਾਰਾ ਕੁਛ ਪਾਈ ਬੈਠਾ ਕਹਿੰਦੀ ਭਾਬੀ, ਕਹਿੰਦੀ ਮੇਰਾ ਬਹੁਤ ਕਰਦਾ ਉਹ।
ਭਤੀਜਾ
ਆ ਮੰਮੀ
ਚੱਲਦੇ ਹਨ, ਸੰਧਿਆ ਪੜੀ ਤੇ ਵਿਸਰਾਮ ਕਰਦੇ ਹਨ ਡੇਰਾ ਕਰਕੇ। ਕਵਨ ਮਾਰਗ ਪ੍ਰਭੂ ਹਮੇਸ਼। ਔਰ ਗੁਰੂ ਸਾਹਿਬ ਜੀ ਹਮੇਸ਼ਾ ਮਾਰਗ ਵਿੱਚ ਚਲੇ
ਮੈਂ ਮੈਂ ਕਿੱਥੇ ਕਰਨਾ ਹੁੰਦਾ?
ਕੀ ਖਾਣਾ?
ਜਾਂਦੇ ਹਨ। ਚੜ੍ਹੈ ਖਾਲਸਾ ਸੰਗ ਅਸੇਸ।
ਪਤਾ ਨਹੀਂ।
ਸਾਰਾ ਖਾਲਸਾ ਦਲ ਨਾਲ ਨਾਲ ਚੱਲਦਾ।
ਹਾਂ ਲੋ ਜੀ ਰੋਟੀ ਫੜਾਤੀ, ਮੰਮੀ ਨੂੰ ਫੜਾਤੀ, ਇਹਨਾਂ ਨੂੰ ਫੜਾਤੀ, ਰੋਟੀ ਖਾਣ ਲੱਗ ਗਏ। ਰੋਟੀਆਂ ਸਾਰੀਆਂ ਪੱਕ ਗਈਆਂ ਉਧਰ ਵੀ।
ਉੱਥੇ ਪਾਰਟੀ ਤੇ ਵਧੀਆ ਖਾਇਆ ਸੀ ਆਪਾਂ।
ਮੈਂ ਨਹੀਂ ਖਾਧੀ ਰੋਟੀ ਪਾਰਟੀ ਤੇ, ਤੁਸੀਂ ਖਾਧੀ ਹੈ।
ਆਪਾਂ ਰੋਟੀਆਂ ਦੋ ਖਾਧੀਆਂ, ਚੌਲ ਖਾਧੇ, ਸਬਜ਼ੀ ਸਵਾਦ ਸੀਗੀ ਉੱਥੇ ਆਪਣੇ ਛੋਲਿਆਂ ਦੀ।
ਹੂੰ ਹੂੰ
ਹਾਂਜੀ ਮਾਮਾ ਵੀ ਰੋਟੀ ਖਾਣ ਲੱਗ ਗਿਆ ਹੁਣ।
ਖਾ ਲਈ।
ਇੱਕ ਰੋਟੀ ਖਾਣਾ ਕਿ ਦੋ? ਇਹ ਟਾਈਮ
ਦੋ ਰੋਟੀਆਂ ਦੋ ਆਈਆਂ ਸਵੇਰੇ ਸ਼ਾਮ, ਇੱਕ ਦੁਪਹਿਰੇ।
ਚਾਰ ਰੋਟੀਆਂ ਬਸ।
ਜੇ ਦੁਪਹਿਰੇ ਕੁਛ ਹੋਰ ਹੈਗਾ, ਬਰਫੀ ਹੈਗੀ ਜਾਂ ਕੁਛ ਹੋਰ ਹੈਗਾ, ਫਿਰ ਰੋਟੀ ਨਹੀਂ, ਫਿਰ ਬਰਫੀ ਦਾ ਇੱਕ ਪੀਸ।
ਹਾਂ
ਬਰਫੀ ਖਾਂਦੇ।
ਜੇ ਦੁਪਹਿਰੇ ਬਰਫੀ ਹੈ ਤਾਂ ਇੱਕ ਪੀਸ ਬਰਫੀ ਦੀ, ਰੋਟੀ ਨਹੀਂ ਖਾਣੀ ਫਿਰ ਇਹਨੇ।
ਅੱਛਾ।
ਨਹੀਂ ਰੋਟੀ ਖਾ ਲੂ ਇੱਕ।
ਨਹੀਂ, ਦਸ ਦਿਨ
ਕੈਲਰੀ ਬਸ ਬੈਲੈਂਸ ਰੱਖਦਾ ਪੂਰੀ, ਕੈਲਰੀ ਵੱਧ ਨਹੀਂ ਹੋਣ ਦਿੰਦਾ ਜਮੀ।
ਜੇ ਬਿਸਕੁਟ ਖਾਣੇ ਫਿਰ ਚਾਰ, ਫਿਰ ਪੰਜਵਾਂ ਨਹੀਂ ਖਾਣਾ।
ਹਾਂ ਮਾਮਾ,
ਜੇ ਬਿਸਕੁਟ ਖਾਣੇ ਆ ਫਿਰ 4 ਬਿਸਕੁਟ ਖਾਣੇ ਆ ਦੁਪਹਿਰੇ, ਮਿਰਚ ਖਾਂਦਾ ਨਾਲ
ਨਾ ਮਿਰਚ ਖਾਂਦੀ ਹੈ। ਹਾਂਜੀ ਤੇ
ਖਾਣੀ।
ਖਾਣੀ ਦਿੰਦੀ ਆ।
ਇੰਦਰ ਦੇਵ ਨੂੰ ਤਰਾਇਆ। ਵੰਡ ਜਥੋਚਿਤ ਥਾਨ ਮਹਾਨ, ਵੰਡ ਜਥੋਚਿਤ ਥਾਨ ਮਹਾਨ। ਉਹ ਜਗ੍ਹਾ ਵੰਡ ਦਿੱਤੀ ਜਥਾ ਯੋਗ ਜਿਸ ਨੂੰ ਦੇਖਿਆ ਉਸ ਲਾਇ।
ਮਾੜੇ ਲੋਟ ਹੋ ਕੇ ਬਹਿ ਗਏ।
ਇਹਨੂੰ ਕਿਸੇ ਦੇ ਬਿਮਾਰ ਦੀ ਨਹੀਂ, ਕਿਸੇ ਦੇ ਇਹਨੂੰ ਕੋਈ ਟੈਨਸ਼ਨ ਨਹੀਂ, ਇਹਨੂੰ ਰੋਟੀ ਪਾਣੀ ਟਾਈਮ ਦੇ ਦੋ, ਹੋਕਰੇ ਮਾਰੀ ਜਾਂਦਾ, ਮਾਰੀ ਜਾਂਦਾ, ਮਾਰੀ ਜਾਂਦਾ।
ਜੇ ਲੱਸੀ ਪਿਆ, ਦੁੱਧ ਪਿਆ ਦੋ ਮੈਨੂੰ ਐ।
ਕੁਝ ਹੋ ਗਿਆ, ਕਿਸੇ ਦੀ ਗੱਲ ਕਰਤੀ।
ਹੂੰ।
ਦੁੱਧ ਦੇ ਦੋ, ਰੋਟੀ ਦੇ ਦੋ, ਪਾਣੀ ਦੇ ਦੋ, ਬੋਲੀ ਜਾਂਦਾ।
ਕਹਿੰਦਾ ਦਾਲ ਤਾਂ ਸਵਾਦ ਆ, ਪਰ ਤੇਰੇ ਵਾਲੀ ਦਾਲ ਦਾ ਸਵਾਦ ਨਹੀਂ।
ਹੈ ਭੈਣ ਜੀ, ਤੁਸੀਂ ਹੁਣ ਫਰੂਟ ਨਹੀਂ ਲੈ ਕੇ ਆਏ, ਸਵੇਰੇ ਰਾਏਕੋਟ ਤੋਂ ਫਰੂਟ ਲਿਆ ਕੇ ਦੇਣੇ ਆ ਬੱਚਿਆਂ ਨੂੰ।
ਹਾਂਜੀ। ਚਲ ਚੰਗਾ, ਗੱਡੀ ਸਾਡੀ ਖਰਾਬ ਆ, ਮੈਂ ਕੱਲ ਜਾ।
ਮੈਂ ਤੁਹਾਨੂੰ ਪਿੰਡੋਂ ਟੈਂਪੂ ਚਾੜਿਆ, ਹੁਣ ਸਾਨੂੰ ਫਰੂਟ ਲਿਆ ਕੇ ਦਿਓ। ਤੁਸੀਂ ਅੱਜ ਫਰੂਟ ਭੁੱਲੇ ਆਏ ਸਾਡੇ।
ਟੈਂਪੂ ਕਿੱਥੇ ਮਿਲਦੇ ਨੇ ਫਰੂਟ ਇੱਥੇ ਕਿ ਰਾਏਕੋਟ ਦਾ ਮੈਨੂੰ ਪਤਾ ਕੁਛ ਨਹੀਂ।
ਰਾਏਕੋਟ ਤੁਸੀਂ ਪੁੱਛ ਪੁੱਛ ਕੇ ਚਲੇ ਜਾਓ ਭੈਣ ਜੀ, ਉਹ ਪੁੱਛ ਕੇ ਚੜ੍ਹਨਾ ਪੈਂਦਾ ਵੀ ਨੂਰਪੁਰੇ ਜਿਹੜੀ ਰੁਕੀ।
ਅੱਛਾ, ਪ੍ਰਾਈਵੇਟ ਕਰ।
ਹਾਂਜੀ ਹਾਂਜੀ, ਇੱਕ ਟੋਕਰੀ ਫਰੂਟਾਂ ਦੀ, ਸਾਰੇ ਫਰੂਟ ਪਵਾ ਕੇ ਤਿਆਰ ਕਰਾ ਲਿਆਇਓ।
ਜ਼ਰੂਰ।
ਹਾਂਜੀ।
ਹਾਂ।
ਜਗਰਾਮ ਅਸੀਂ ਮੈਂ ਤੇ ਜਦੋਂ ਗੱਡੀ ਖਰਾਬ ਹੋ ਗਈ ਸੀ, ਬੱਸ ਚੜੇ, ਜਿਹੜੀ ਬੱਸ ਆ ਗਈ ਚੜ ਗਏ, ਪ੍ਰਾਈਵੇਟ ਆਈ ਸੀ ਪ੍ਰਾਈਵੇਟ ਚੜ ਗਏ। ਅਸੀਂ ਦੇਖ ਕੇ ਕੋਈ ਟਾਈਮ ਨਹੀਂ ਸੀਗਾ। ਜਗਰਾਵਾਂ ਤੋਂ ਅਸੀਂ ਜਦੋਂ ਬੱਸ ਲੱਗੀ ਖੜੀ ਸੀਗੀ ਸਰਕਾਰੀ ਬੱਸ, ਕਿ ਪ੍ਰਾਈਵੇਟ ਬੱਸ ਦਾ ਟਾਈਮ ਨਹੀਂ ਸੀਗਾ ਹਨਾ, ਜਿਹੜੀ ਅਸੀਂ ਚੜ ਗਏ ਅਸੀਂ, ਉਹ ਟਾਈਮ 5:15 ਦਾ ਹੋਇਆ ਹੋਇਆ ਸੀ।
ਓਏ।
ਆਖਰਲੀਆਂ ਬੱਸਾਂ ਸੀਗੀਆਂ ਤੇ ਕੋਈ ਬੱਸ ਹੀ ਨਹੀਂ ਆਉਣੀ ਸੀ। ਆਖਰਲੀ ਬੱਸ ਸੀ ਨਾ ਮੰਮੀ ਉਦੋਂ 5:15 ਵਜੇ।
ਹੂੰ ਹੂੰ।
ਸਰਕਾਰੀ ਖੜੀ, ਸਰਕਾਰੀ ਚੜ ਗਏ ਅਸੀਂ। ਉੱਥੇ ਸਾਰੀਆਂ ਜਨਾਨੀਆਂ ਨੇ ਆਧਾਰ ਕਾਰਡ ਕੱਢੀ ਗਏ, ਕੱਢੀ ਗਏ। ਅਸੀਂ ਵੀ ਕੱਢਦੇ ਦੋਨੇ ਜਾਣੇ, ਸਾਡੇ ਕੋਲ ਵੀ ਸੀਗਾ। ਅਸੀਂ ਕਿਹਾ ਵੀ ਸਾਰੇ ਕੱਢਦੇ, ਸਰਕਾਰ ਨੇ ਦਿੱਤਿਆ ਹੋਇਆ ਨਾ ਆਪਾਂ ਨੂੰ ਸਹੂਲਤ ਲੈ ਲਓ, ਕਿਉਂਕਿ ਅਸੀਂ ਬੱਸ 'ਚ ਕਦੇ ਜਾਂਦੇ ਨਹੀਂ। ਮੈਂ ਤਾਂ ਬੱਸ 'ਚ ਗਈ ਵੀ ਪਹਿਲੀ ਵਾਰੀ ਆ। ਤੇ ਅਸੀਂ ਆਧਾਰ ਕਾਰਡ ਕੱਢ ਲਿਆ। ਉਹ ਮੁੰਡਾ ਮੈਨੂੰ ਆਧਾਰ ਕਾਰਡ ਕੱਢਣ ਨਾ ਦੇਵੇ ਗੁਰਮੇਹਰ, ਕਹਿੰਦਾ ਆਧਾਰ ਕਾਰਡ ਨੂੰ ਪਰਸ 'ਚ ਪਾਓ, ਨਹੀਂ ਕੱਢਣਾ, ਬੇਇੱਜ਼ਤੀ ਆ, ਸ਼ਰਮ ਆਉਂਦੀ ਆ, ਨਹੀਂ ਕੱਢਣਾ, ਨਹੀਂ ਕੱਢਣਾ। ਮੈਨੂੰ ਜ਼ੋਰ ਲਾ ਹਟਿਆ ਇਹ।
ਸ਼ਰਮ ਮੰਨਦੇ ਬੱਚੇ।
ਫਿਰ ਜਦੋਂ ਸਾਰੀ ਜਨਾਨੀ, ਮੈਂ ਕਿਹਾ ਉਹ ਵੀ ਕਟਾਈ ਜਾਂਦੀਆਂ ਨੇ, ਮੈਂ ਕੱਢ ਲਿਆ, ਪਰ ਫਿਰ ਵੀ ਕਹੇ ਮੈਨੂੰ ਸ਼ਰਮ ਆਉਂਦੀ ਐ, ਇਹਦੇ ਕਰ ਲਿਆ ਨੇ।
ਆ ਬੱਚਾ ਕੋਮਲ ਆਈ ਕਰਦੇ, ਯੁਵਰਾਜ ਨਹੀਂ ਆਏ ਕਰਦਾ, ਉਹ ਵੀ ਸ਼ਰਮ ਮੰਨਦੇ ਆ ਵੀ ਹਾਂ।
ਜਵਾਕ ਸ਼ਰਮ ਮੰਨਦੇ ਆਧਾਰ ਕਾਰਡ ਬੱਸ ਜਦੋਂ ਦਿੰਦੇ ਆ।
ਮੈਂ ਨਹੀਂ ਕਹਿੰਦਾ।
ਯੁਵਰਾਜ ਨਹੀਂ ਕਹਿੰਦਾ ਯੁਵਰਾਜ ਨਹੀਂ ਕਹਿੰਦਾ, ਇਹ ਕਹੂਗਾ ਬਸ ਜੋ ਕੁਛ ਮਰਜ਼ੀ ਕਰਦੀ
ਯੁਵਰਾਜ ਨਹੀਂ ਕਹਿੰਦਾ ਗੱਲਾਂ।
ਫੁੱਫੜ ਜੀ, ਇਹ ਆਪਣਾ ਅਧਿਕਾਰ ਆ, ਇਹ ਆਪਣਾ ਹੱਕ ਆ।
ਕਰੇ।
ਉਹ ਬੁੜੀਆਂ ਦਾ ਆਪਣਾ ਥੋੜੀ ਨਾ।
ਆਪਣਾ ਹੱਕ ਆ, ਵੋਟਾਂ ਪਾਈਆਂ ਹੋਈਆਂ ਨੇ ਸਰਕਾਰ ਨੂੰ, ਵੋਟਾਂ ਪਾਈਆਂ ਹੋਈਆਂ, ਹੱਕ
ਓਏ, ਬੁੜੀਆਂ ਦਾ ਹੱਕ ਆ।
ਉਹ ਜਿਹੜੀ ਬੱਸ ਅਸੀਂ ਆਏ ਆ, ਸਾਰੀਆਂ ਜਨਾਨੀਆਂ ਸੀ, ਚਾਰ ਪੰਜ ਬੰਦੇ ਸੀ, ਉਹਦਾ ਕੰਡਕਟਰ ਸੀ ਮਤਲਬ ਖਿਜਿਆ ਮੇਰੇ ਵੀ ਆਧਾਰ ਕਾਰਡ ਵਾਲੀਆਂ ਹੀ ਆ ਸਾਰੀਆਂ,
ਆਪਣਾ।
ਆਹੇ ਨਹੀਂ ਦੇਖਿਆ ਮੈਂ ਫੜਦਾ ਸੀ।
ਨਾ ਖਿਜਿਆ ਮੇਰੇ।
ਦੇਖਿਆ ਮੈਂ ਘੁਮਾ ਕੇ ਦੇਖਦਾ, ਫਿਰ ਬੁੜੀ ਵੱਲ ਦੇਖਦਾ ਵੀ ਠੀਕ ਆ। ਵੀ ਹੋਰ ਤਾਂ ਨਹੀਂ ਕਿਸੇ ਦਾ ਚੱਕ
ਕੀ
ਐਂ ਤਾਂ ਨਹੀਂ ਕੁਛ ਲਿਆ।
ਲਿਆ ਇਹ।
ਕਹਿੰਦਾ ਫੜ ਕੇ?
ਉਹ ਖਿਜਿਆ ਫਿਰਦਾ ਸੀ ਕੰਡਕਟਰ ਵੀ, ਉਹ ਸਾਰੀਆਂ ਫ੍ਰੀ ਵਾਲੀਆਂ ਸੀਗੀਆਂ, ਹੁਣ ਉਹ ਵੀ ਕੀ ਕਰਨ ਵਿਚਾਰੇ।
ਇੰਨਾ ਕੰਮ ਤਾਂ ਕਰ ਲੈਂਦੇ ਆ, ਕਸ਼ਹਿਰੇ ਵੀ ਸਿਉਂ ਲੈਂਦੀ ਆ।
ਹਾਂਜੀ। ਲੈ,
ਤਾਂ ਇਹ ਢੂਹੀ ਦੁਖਣ ਲੱਗ ਗਈ ਸੀ ਮਸ਼ੀਨ ਚੱਕ ਕੇ।
ਮਸ਼ੀਨ ਚੱਕੇ ਤਾਂ ਢੂਹੀ ਦੁਖਣ ਲੱਗ ਗਈ।
ਤੁਸੀਂ ਨਹੀਂ ਸੀ ਚੱਕਣੀ, ਚਕਵਾ ਲੈਣੀ ਸੀ ਕਿਸੇ ਤੋਂ।
ਮੈਂ ਕਿਹਾ ਯਾਦ ਨਹੀਂ ਰਿਹਾ।
ਮੈਂ ਵੀ ਨੀ ਚੱਕਣੀ, ਇਹਨਾਂ ਨੇ ਵੀ ਚੱਕਣੀ, ਉਹ ਘਰੇ ਨਹੀਂ ਸੀ। ਮੈਂ ਤੁਹਾਨੂੰ ਰੋਟੀ ਖਾਣੀ ਤੇ ਰੋਟੀ ਮੰਗਦੇ ਸੀ, ਕਹਿੰਦੇ ਘਰੇ ਪਕਾ ਦਿੰਦੇ। ਮੈਂ ਘਰੇ ਗਰਮੀ 'ਚ ਮੈਂ ਕਿਉਂ ਪਕਾਵਾਂ?
ਮੈਨੂੰ ਤਾਂ ਪਤਾ ਸੀ, ਮੈਂ ਕਿਹਾ ਰੋਟੀ ਤੇ ਹੈਗੀ ਆ ਪਾਰਟੀ।
ਪਾਰਟੀ ਕਮਲ ਦੀ ਸੀ।
ਕੋਈ ਰਿਟਾਇਰ ਹੋਇਆ ਸੀ।
ਉੱਥੇ ਉਹਦੇ ਰੋਟੀ ਖਾਏ, ਪਕੌੜੇ ਖਾਏ, ਖਾ ਕੇ ਰੱਜ ਕੇ ਆ ਗਏ ਦੁਪਹਿਰ ਦੀ ਰੋਟੀ।
ਆਉਂਦੇ ਆਉਂਦੇ ਬੱਸਾਂ 'ਚ ਧੱਕੇ ਖਾਣੇ ਪੈ ਗਏ।
ਉਹਦੇ ਉਹਦੇ ਬਸਾਂ ਦੇ ਧੱਕੇ ਖਾਣੇ ਪੈ ਗਏ।
ਬਸ ਚੱਲ ਇੱਥੇ ਤੀਆਂ ਲਾਵਾਂਗੇ ਆਪਾਂ, ਇੱਥੇ ਤੀਆਂ ਲਾਵਾਂਗੇ।
ਅੱਛਾ ਚਲੋ।
ਕੱਲ ਨੂੰ ਪਿੰਗਾ ਪਾਉਣੀਆਂ ਇਹਨਾਂ ਨੇ ਬੁੜੀਆਂ ਨੇ। ਇੱਥੇ ਆ ਕੇ ਇਹਨਾਂ ਨੂੰ ਨਾ ਆ ਖੇਡ ਜ਼ਿਆਦਾ ਜਾਂਦੀ ਹੈ, ਖੇਡ ਹੀ ਬਣਾਈ ਹੋਈ ਇਹਨਾਂ ਨੇ।
ਖੇਡ ਨਹੀਂ ਹੈਗੀ, ਫਰੀ ਦਾ।
ਜਦ ਤੁਹਾਡਾ ਬੀਪੀ ਸੈੱਟ ਰਹਿੰਦਾ, ਤੁਸੀਂ ਕਿਉਂ ਚੈੱਕ ਕਰਾਉਣੇ ਵਾਰੀ ਵਾਰੀ?
ਉਹ ਕਦੇ ਕਦੇ ਫਰਕ ਪੈ ਜਾਂਦਾ।
ਇਹਨਾਂ ਨੇ ਕੱਲ ਨੂੰ ਜਾਣ ਤੱਕ 10 ਵਾਰੀ 15 ਵਾਰੀ ਕਰਾ ਲੈਣਾ ਚੈੱਕ। ਵਾਰੀ ਵਾਰੀ ਮੇਰੇ ਬੀਪੀ ਚੈੱਕ ਕਰਦੇ, ਹੁਣ ਮੇਰੇ ਬੀਪੀ ਚੈੱਕ ਕਰਦੇ। ਉਹੋ ਜੀ ਸਾਡੀ ਕੋਮਲ ਨਰਸ ਬਣੀ ਰਹਿੰਦੀ ਹੈ।
ਗੁਆਂਢੀਆਂ ਨੇ ਵੀ ਕਹਿਣਾ ਜਦੋਂ ਵੀ ਪੁਰਾਣਾ ਸਾਡੀ ਮਸ਼ੀਨ ਲੈ ਜਾਂਦੇ ਨੇਗੇ।
ਸਾਰੇ ਜਾਣੇ ਲੱਗੇ ਹੁਣ ਕਰਾਉਣ ਚੈੱਕ।
ਨਰਸ ਆਈ ਹੋਈ
ਡਾਕਟਰ ਇਹ ਨਵੇਂ ਨਵੇਂ ਡਾਕਟਰ ਬਣੀ ਆ।
ਕਮਰਸ ਵਾਲਾ ਡਾਕਟਰ ਰੱਖੀ ਕਮਰਸ ਵਾਲੇ।
ਆ ਬਾਂਹ ਤੇ ਖੁੱਲ ਹੀ ਗਈ।
ਚੱਲ ਚੱਲ।
ਮਸ਼ੀਨ ਹੀ ਖੁੱਲ ਗਈ, ਮਸ਼ੀਨ।
ਐਸੀ ਗੱਲ ਨਹੀਂ ਹੈਗੀ, ਮੈਂ ਬੈਠੀ ਟੱਡੀ ਆ।
ਮਸ਼ੀਨ ਹੀ ਖੁੱਲ ਗਈ।
ਕਿਹੜਾ ਡੋਲਾ ਵੱਡਾ।
ਤਕੜਾ ਬੰਦਾ ਬਈ, ਮਸ਼ੀਨ ਖੁੱਲ ਗਈ।
ਖਾਂਦੇ ਪੀਂਦੇ ਘਰਾਂ ਆਏ ਮੈਨੂੰ।
ਮਤਲਬ ਇਹ ਬਾਹਲੀ ਯੂਜ਼ ਕਰ ਕਰਕੇ ਚੇਪੀ ਖਰਾਬ ਹੋ ਗਈ ਇਹਦੀ।
ਨਿਕਲਿਆ।
ਚੇਪੀ ਨਾ ਖਰਾਬ ਹੋ ਗਈ ਹੋਵੇ ਕਿਤੇ, ਹਨਾ?
ਅੱਛਾ ਬਸ ਪੈਸੇ ਦੇ ਦਿਓ, ਅਸੀਂ ਚੇਪੀ ਪਵਾ ਲਾਂਗੇ।
ਨਹੀਂ, ਮੈਂ ਆਪਦੇ ਸਾਲੇ ਨੂੰ ਕਹੂੰਗਾ, ਆਪੇ ਤੁਹਾਨੂੰ ਦੇ ਦੂ ਸਾਰਾ ਕੁਝ।
ਠੀਕ ਹੈ ਜੀ, ਓਕੇ।
ਰਿਸ਼ਤੇਦਾਰ ਨੂੰ ਕਹਿਣਾ ਆਪਦੇ ਨੂੰ ਮੈਂ ਵੀ ਭਾਈ ਆ ਡਾਕਟਰ ਨੂੰ ਪੈਸੇ ਦੇ ਦੇ। ਅੰਦਰ ਹੁਣ ਆਇਆ, ਕਿੰਨਾ ਟਾਈਮ ਹੋ ਗਿਆ?
ਨਾ।
ਨਹਾ ਕੇ ਆਇਆ।
ਹਾਂ।
ਨਾ
ਮੈਂ ਵੀ ਉਹੀ ਕਹਿਣ ਲੱਗਾ ਸੀ, ਗੱਲ ਤਾਂ ਪੂਰੀ ਸੁਣ ਲਓ, ਵੀ ਨਹਾ ਕੇ ਹੁਣ ਆਇਆ, ਵੀ ਨਹਾ ਕੇ ਹੁਣ ਆਇਆ ਇਹ। ਡੈਡੀ ਤੋਂ ਆ ਕੇ ਫਿਰ ਨਹਾ ਧੋ ਕੇ ਫਿਰ।
ਗਰਮੀ ਬਾਹਲੀ ਆ ਜਾਂਦੀ।
ਗਰਮੀ ਪੂਰੀ ਆ, ਇਹਨਾਂ ਰੋਟੀ ਹੁਣ ਨਸੀਬ ਹੋਈ ਆ ਸਾਰਿਆਂ ਨੂੰ।
ਇੱਕ ਨੇ ਰੋਟੀ ਬਣਾਈ ਹੁਣੀ ਖਾਣੀ ਸੀ ਇਹ ਕੋਲ।
ਕੋਲੇ ਨਾ ਇੱਥੇ ਕਈ ਕੇਸ ਆ ਗਏ ਇੱਥੇ ਆਹ ਨੂੰ ਵੀ ਕੁੜੀਆਂ ਡੱਬੇ ਲਿਆਉਂਦੀਆਂ ਗਾਹਾਂ ਚੱਕ ਕੇ, ਉਹੀ ਕੁੜੀਆਂ ਫੇਰ ਲਿਆਉਂਦੀਆਂ। ਇਹ ਕੇਸ ਸਾਡੇ ਕੋਲ ਆ ਗਏ ਬਾਹਰ।
ਨਹੀਂ, ਮੈਂ ਕੁੜੀਆਂ ਨੂੰ ਇਹ ਕੰਮ ਸਿਖਾਇਆ ਹੋਇਆ ਤੁਸੀਂ?
ਨਹੀਂ, ਅਸੀਂ ਸਿਖਾਇਆ ਨਹੀਂ।
ਹਾਂ।
ਉਹ ਪ੍ਰਾਹੁਣੇ ਲਿਆਉਂਦੇ ਆ ਪੈਸੇ ਦੇ ਮਾਰੇ।
ਲੈ। ਨਾ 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 ਨਾ, ਨਾ।
ਉਹ ਪ੍ਰਾਹੁਣੇ ਨੇ ਅਸੀਂ ਦੇਖਿਆ ਵੀ ਉਹ ਹੁਣ ਡੱਬੇ ਸਾਡੇ ਕੋਲ ਪਹੁੰਚਣ ਵਾਲੀ ਵੀਡੀਓ ਦੇਖ ਲਈ ਪਹਿਲੇ, ਚੈੱਕ ਕਰ ਲਈ।
ਨਹੀਂ, ਜੇ ਡੱਬਾ ਬਦਲਦੀ ਫਿਰ ਕੰਮ ਚੱਲ।
ਵੀਡੀਓ ਦੇਖ ਲਈ ਸੀ।
ਨਹੀਂ, ਜੇ ਡੱਬਾ ਬਦਲਦੀ ਹੈ।
ਬਿੰਦਰ ਵਾਲਾ ਵੀ ਡੱਬਾ ਦੇਖ ਲਿਆ ਸੀ, ਬੱਬੂ ਵਾਲਾ ਵੀ ਡੱਬਾ ਦੇਖ ਲਿਆ।
ਨਹੀਂ ਨਹੀਂ, ਅਸੀਂ ਡੱਬਾ ਅੱਡ ਲੈ ਲਾਂਗੇ ਉਸ ਦੁਕਾਨ ਤੋਂ ਕੱਲਾ 10 ਰੁਪਈਏ ਦਾ।
ਉਹਦੇ ਨਾਲ ਤਾਂ ਸਾਨੂੰ ਚਾਹੀਦਾ ਨਹੀਂ, ਰੰਗ ਚਾਹੀਦਾ ਬਿਲਕੁਲ।
ਅਸੀਂ ਡੱਬਾ ਹੀ ਬਦਲ ਦਾਂਗੇ।
ਨਾ ਨਾ।
ਡੱਬਾ ਤੁਹਾਨੂੰ ਯਾਰ ਚਾਂਦੀ ਦੇ ਵਰਕ ਵਾਲੇ ਉੱਤੇ ਵਰਕ ਚਾੜ ਦਾਂਗੇ ਚਾਂਦੀ ਦਾ ਉੱਤੇ।
ਜਿਹੜੀ ਸਪੈਸ਼ਲ ਟੀਮ ਮੈਂ ਇਹਨੂੰ ਦੱਸਤਾ ਵੀ ਉਹ ਚੀਰ ਫੜ ਵਾਲਾ ਲੈਣਾ ਸੀ ਤਾਂ ਭਾਈ ਗੁਲਾਬ ਜਾਮਣ ਤੇ ਚੀਰ ਫੜ ਪਾਇਆ ਹੋਵੇ ਉਹ।
ਐ ਥੋੜੀ ਮੂੰਹ ਮੰਗੇ ਤਾਂ ਮੌਤ ਨਹੀਂ ਮਿਲਦੀ ਬੰਦੇ ਨੂੰ, ਤੁਸੀਂ ਬਰਫੀ ਮੰਗੀ ਜਾਂਦੇ ਹੋ।
ਸਸਤੀ ਮੰਗੀ ਆ। ਬਹੁਤ ਸਸਤੀ ਮੰਗੀ ਅਸੀਂ।
ਮੈਂ ਕਿਹਾ ਤੂੰ ਬਰਫੀ ਕਾਹਦੇ ਬੰਦ ਕਰੀ ਜਾਂਦਾ, ਕਹਿੰਦਾ ਐਵੇਂ ਕੁੜੀ ਦਾ ਖਰਚਾ ਕਰਾਉਣਾ।
ਇਹ ਤਾਂ ਆਖਿਆ ਵੀ ਧੱਕਾ
ਨਹੀਂ, ਮਿਲ ਕੇਕ ਲਿਆਵਾਂਗੇ।
ਨਾ, ਚੀਰ ਫਲ ਲੈ ਲਿਆਇਓ।
ਇਹਦਾ ਉਹ ਕੰਮ ਹੋ ਗਿਆ, ਕਹਿੰਦਾ ਆਏ ਆਏ ਹੋ ਕੀ ਲੈ ਕੇ ਆਏ ਹੋ, ਜਾਓਗੇ ਕੀ ਦੇ ਕੇ ਜਾਓਗੇ ਹੈ?
ਮੰਨ।
ਹੋਰ ਭਾਈ, ਜਿਵੇਂ ਮਰਜ਼ੀ ਆ ਸਮਝ ਲੈ ਪ੍ਰਾਹੁਣੇ ਆ।
ਕੋਈ ਲੈ ਕੇ ਆਏ ਸਮਝ ਲਾ।
ਤਾਂ ਸਾਡੇ ਤੋਂ ਦੋ ਕੋ ਮੂਹਰੇ ਹੀ ਰਹਿਣਾ।
ਚਲੋ ਖਵਾ ਦਾਂਗੇ ਤੁਹਾਨੂੰ। ਤੇ ਉਹ ਸ਼ਗਨ ਨਹੀਂ ਦੇਖਿਆ ਵੀ ਕਿੰਨਾ ਕਿੰਨਾ ਦਿੱਤਾ ਫਿਰ?
ਵੀਰੇ ਮੰਗਦਾ।
ਨਹੀਂ, ਉਹ ਅਸੀਂ ਵੀਡੀਓ ਸਕਿਪ ਕਰਤੀ ਸੀ।
ਕਿਉਂ? ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿੰਨਾ ਕਿੰਨਾ ਸੀ ਸ਼ਗਨ ਹੈ।
ਓਏ ਭਾਈ, ਲੰਬੀ ਵੀਡੀਓ ਦੇ ਦੇ ਨਹੀਂ, ਬਰਫੀ ਬਰਫੀ ਜਾ ਕੇ।
ਅਸੀਂ ਮੂਹਰੇ ਮੂਹਰੇ ਹੀ ਦੇਖਦੇ, ਪਿੱਛੇ ਉਹ ਛੱਡ ਦਿੰਦੇ ਆ।
ਨਾ ਸ਼ਗਨ ਕਾਹਦਾ ਹੁੰਦਾ?
ਉਹ ਦੇਖੋ ਨਾ ਫਿਰ ਉਹ ਵੀ
ਸ਼ਗਨ ਦਾ ਵੀਡੀਓ ਪਾਤੀ ਮੈਂ ਇਹਨੂੰ, ਮੈਨੂੰ ਮੈਂ ਭੈਣ ਦਾ ਮਾੜਾ
ਨੈਟ ਮੁੱਕ ਗਿਆ ਸੀ।
ਸ਼ਗਨ ਵਾਲੀ ਵੀ ਦਿਖਾਈ ਇਹਨਾਂ ਨੂੰ ਹੈ।
ਕਰਨਾ।
ਮੈਨੂੰ ਇਹਨੇ ਵੀਡੀਓ ਪਾਤੀ ਛੱਡਣ ਵਾਲੀ
ਨਹੀਂ ਨਹੀਂ ਨਹੀਂ,
ਹਾਂ,
ਵੀ 10 ਰੁਪਏ ਤੋਂ ਵੱਧ ਭੈਣ ਨੇ ਮੰਗੇ, ਜੁਰਮਾਨਾ ਉਹਨੂੰ।
ਉਹਨੂੰ 2 ਸਾਲ ਦੀ ਕੈਦ ਆ, 10,000 ਜੁਰਮਾਨਾ, ਜਿਹੜਾ 10 ਰੁਪਏ ਤੋਂ ਵੱਧ ਲੈਂਦੀ ਹੈ ਕੁੜੀ।
ਸ਼ਗਨ ਵਾਲੀ ਕਾਹਦਾ?
ਰੱਖੜੀ ਬੰਨ ਕੇ 10 ਰੁਪਏ ਤੋਂ ਵੱਧ ਪੈਸੇ ਲਓ।
ਆ ਖਬਰਾਂ 'ਚ ਆ ਗਿਆ।
ਤੇਰੇ ਡੱਬੇ ਮੰਗਦੇ ਨੇ ਬਰਫੀਆਂ ਦੇ ਮਿਲ ਕੇ ਕਿਤੇ।
ਉਹ ਨਹੀਂ, ਉਹ
ਹਾਂ,
ਉਹ ਤਾਂ ਫਿਰ ਹੁਣ ਪੇਕੀ ਜਾਣਾ ਅਗਲੇ ਨੇ, ਖਾਲੀ ਹੱਥ ਥੋੜੀ ਜਾਊਗੀ।
ਜ਼ਰੂਰੀ ਆ।
ਕੋਈ ਜੁਰਮਾਨਾ ਨਹੀਂ ਹੈਗਾ।
ਨਹੀਂ, ਉਹ ਤਾਂ ਜ਼ਰੂਰੀ ਆ।
ਵੀ ਉੱਥੇ ਕਰਾ ਲਓ।
ਸਟੇਸ਼ਨ ਨਹੀਂ ਨਹੀਂ,
ਇੱਕ ਆਪਾਂ ਉੱਧਰ ਜਾਂਦੇ ਜਿਹੜਾ ਫਾਟਕ ਤੋਂ ਜਦ ਆਪਾਂ ਉੱਧਰ ਨੂੰ ਜਾਂਦੇ ਪਰਾਂ ਆਪਣੀ ਸਾਈਡ ਨੂੰ, ਆਪਣੇ ਕਪੂਰਥਲੇ ਕੰਨੀ ਨੂੰ, ਫਾਟਕਾਂ ਤੋਂ ਮੁੜ ਕੇ ਨਾਲ ਹੀ ਅੱਗੇ ਆ ਰੋਡ ਤੇ ਮਰੂਤੀ ਵੈਨ ਖੜੀ ਸੱਜੇ ਹੱਥ। ਮੈਂ ਇਹਨੂੰ ਰਸਤਾ ਕਬਾੜ ਖੜੀ ਸਾਈਡ ਤੇ, ਉਹਨੂੰ ਕੋਈ ਪੁੱਛਦਾ ਵੀ ਨਹੀਂ ਆ ਲੱਗਦਾ।
ਕਬਾੜ ਬਣੀ ਖੜੀ ਸੀ, ਕਬਾੜ।
ਠੀਕ ਆ, ਗੱਡੀ ਸਾਫ਼ ਆ, ਪਰ ਉਹ ਖੜੀ ਖੜੀ ਗਲ ਗਈ ਪਿੱਛੇ ਪਿੱਛੇ ਟੁੱਟ ਕੇ।
ਮਰੂਤੀ ਦੀ ਆ।
ਹਾਂ, ਮਰੂਤੀ ਵੈਨ ਨਹੀਂ ਹੁੰਦੀ ਚਿੱਟੀ ਜੀ ਪਹਿਲਾਂ।
ਅੱਛਾ ਜੀ, ਗੁੰਡੇ ਵਾਲੀ ਲੈਣੀ ਆ ਉਹ।
ਹਾਂ, 8-10 ਆਹ ਗੁੰਡੇ ਜਿਹੜੇ ਆਏ ਜੇ ਖੁੱਲਦੇ ਟਾਕੀਆਂ, ਉਹ ਗੱਡੀ ਆ ਉਹ।
ਓਮੀ ਓਮੀ।
ਇਧਰ ਆ
ਇਹ ਮੈਨੂੰ ਕਹਿਣ ਲੱਗ ਗਿਆ ਬਲਜਿੰਦਰ, ਮੈਂ ਇਹਨੂੰ ਕਹਤਾ, ਮੈਂ ਕਿਹਾ ਆ ਦੇ ਲੈ, ਮੈਂ ਕਿਹਾ ਕੀ
ਉਹ ਵੀ
ਤੇ ਬਹਿ ਜਾ, ਜਾ।
ਹਾਲ ਹੋਇਆ ਪਿਆ ਗੱਡੀ ਦਾ। ਕਹਿੰਦੀ ਇਹਨੂੰ ਵੀ ਠੀਕ ਕਰ ਰਿਪੇਅਰ ਕਰ ਲਈ।
ਆਹ ਬਣੀ ਹੈ।
ਮੈਂ ਕਿਹਾ ਲੈ ਚੱਲੀਏ। ਕਹਿੰਦੀ ਮੈਂ ਕਿੱਥੋਂ ਪੰਗਾ ਲਿਆ, ਹੱਸਣ ਲੱਗ ਗਈ ਇਹ। ਮੈਂ ਕਿਹਾ ਲੈ ਚੱਲਦੇ ਯਾਰ, ਕਰ ਲੈਂਦੇ ਰਿਪੇਅਰ ਆਪਾਂ।
ਹੋਰ
ਸਾਰਾ ਕਬਾੜ ਇਕੱਠਾ ਕਰੋ ਸਾਰਾ।
ਮੈਨੂੰ ਵਧੀਆ ਵੀ ਲੱਗਦੀ ਆ ਉਹ।
ਉਹਦਾ ਵਧੀਆ ਖੁੱਲੀ ਡੁੱਲੀ ਗੱਡੀ ਆ।
ਹਾਂ, 8 ਸੀਟਰ ਹੈ, ਆਰਾਮ ਨਾਲ ਲਿਟ ਕੇ ਜਾਇਆ ਕਰਾਂਗੇ।
ਨਾ ਐ ਲੋਕ ਡਰਨਗੇ ਉਹ ਤੋਂ ਵੀ ਕੌਣ ਆ ਗਿਆ।
ਉਹ ਤਾਂ ਬੈਨ ਕਹਿੰਦੇ ਨੇ ਅਸੀਂ ਉਹਨੂੰ ਹਨਾ।
ਸਹੀ ਗੱਲ ਆ।
ਬੈਣ ਆ ਬੈਣ।
ਫੁੱਫੜ ਜੀ, ਓਮੀ ਓਮੀ।
ਇਹਨੇ ਆਪ ਕਹਿਤਾ, ਕਹਿੰਦੇ ਇਹਨੂੰ ਠੀਕ ਕਰਾ ਲੈਣਾ। ਮੈਂ ਕਿਹਾ ਕਰਾ ਲਈਏ। ਇਹ ਹੱਸਣ ਲੱਗ ਗਈ ਵੀ ਕਿੱਥੇ ਪੰਗਾ ਲੈ ਲਿਆ ਮੈਂ।
ਮੈਂ ਚੂਰਨ ਕਰਾ ਦੇ ਨਾਲ।
ਕਹਿੰਦੀ ਇਹ ਤਾਂ ਕਬਾੜ ਆ ਫਿਰ ਕਹਿੰਦੀ। ਪਰ ਐ ਆ 8 ਸੀਟਰ ਗੱਡੀ ਆ, ਉਹ ਚ ਬੈਠ ਖੁੱਲੇ ਡੁੱਲੇ ਬੈਠੋ ਚਾਹੇ।
ਮੈਂ ਵੀ ਔਰ ਇਹਦੇ।